ਨਗਰ ਕੌਂਸਲ ਰਾਏਕੋਟ ਵਿਖੇ ਇੱਕ ਪ੍ਰਾਈਵੇਟ ਕੰਪਨੀ ਵੱਲੋਂ ਰਾਏਕੋਟ ਸ਼ਹਿਰ ਵਿਖੇ ਲਾਏ ਗਏ ਇਸ਼ਤਿਹਾਰਾਂ ਦੇ ਠੇਕੇ ਦਾ ਮੁੱਦਾ ਇਸ ਸਮੇਂ ਪੂਰੀ ਤਰ੍ਹਾਂ ਗਰਮਾਇਆ ਨਜ਼ਰ ਆ ਰਿਹਾ ਹੈ, ਜਿਸ ਦੇ ਚੱਲਦੇ ਅੱਜ ਨਗਰ ਕੌਂਸਲ ਰਾਏਕੋਟ ਦੀ ਮੀਟਿੰਗ ਵਿੱਚ ਜੰਮ ਕੇ ਹੰਗਾਮਾ ਹੋਇਆ ਹੈ, ਜਿਸ ਤੋਂ ਬਾਅਦ ਇਕੱਠੇ ਹੋਏ ਕਾਂਗਰਸੀ ਕੌਂਸਲਰਾਂ ਨੇ ਦੋਸ਼ ਲਾਇਆ ਕਿ ਈਓ ਵੱਲੋਂ ਉਕਤ ਪ੍ਰਾਈਵੇਟ ਫਰਮ ਨਾਲ ਮਿਲ ਕੇ ਵੱਡੇ ਘਪਲੇਬਾਜ਼ੀ ਕੀਤੀ ਜਾ ਰਹੀ ਹੈ, ਜਿਸ ਬਾਰੇ ਨਗਰ ਕੌਂਸਲ ਦੇ ਹਾਊਸ ਨੂੰ ਵੀ ਪੂਰੀ ਤਰ੍ਹਾਂ ਓਹਲੇ ਵਿੱਚ ਰੱਖਿਆ ਗਿਆ ਹੈ। ਕੌਂਸਲਰਾਂ ਨੇ ਇਸ ਮੌਕੇ ਨਗਰ ਕੌਂਸਲ ਖਿਲਾਫ ਭੜਾਸ ਕੱਢਦੇ ਹੋਏ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਉਕਤ ਕੌਂਸਲਰਾਂ ਨੇ 3 ਦਿਨ ਦਾ ਨੋਟਿਸ ਦਿੰਦੇ ਹੋਏ ਕਿਹਾ ਕਿ ਜੇਕਰ 3 ਦਿਨਾਂ ਵਿੱਚ ਇਸ਼ਤਿਹਾਰਬਾਜ਼ੀ ਬਾਰੇ ਉਹਨਾਂ ਨੂੰ ਪੂਰੀ ਤਰ੍ਹਾਂ ਜਾਣਕਾਰੀ ਨਹੀਂ ਦਿੱਤੀ ਜਾਂਦੀ ਤਾਂ ਉਹ ਇਸ ਖਿਲਾਫ ਸੰਘਰਸ਼ ਵਿੱਢਣਗੇ। ਆਓ ਦੇਖਦੇ ਹਾਂ ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਇਹ ਖਾਸ ਰਿਪੋਰਟ।
ਠੇਕੇਦਾਰਾਂ ਨਾਲ ਮਿਲੀ ਭੁਗਤ ਕਰਨ ਵਾਲੇ ਈਓ ਤੇ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਾਇਆ ਜਾਂ ਰੋਸ ਪ੍ਰਦਰਸ਼ਨ ਕੀਤਾ, ਕੀ ਮਸਲਾ ਇਹ ਜੀ?
ਇਹ ਮਸਲਾ ਇਹ ਹੈ ਜੀ ਵੀ ਐਡਵਰਟਾਈਜ਼ਮੈਂਟ ਦੇ ਨਾ ਟੈਂਡਰ ਹੋਏ ਸੀਗੇ। ਅਸੀਂ ਬਹੁਤ ਦਿਨਾਂ ਤੋਂ ਪਿਛਲੀ ਮੀਟਿੰਗ ਦੇ ਵਿੱਚ ਨਾ 21/2/23 ਨੂੰ ਮੀਟਿੰਗ ਹੋਈ ਸੀ। ਅਸੀਂ ਸੁਪਰਡੈਂਟ ਨੂੰ ਕਿਹਾ ਵੀ ਭਾਈ ਇਹਦਾ ਸਾਨੂੰ ਸਾਰੀ ਡਿਟੇਲ ਵਗੈਰਾ ਦਿਓ। ਉਹ ਅੱਜ ਤਾਈਂ ਨਹੀਂ ਉਹਨਾਂ ਨੇ ਦਿੱਤੀ। ਇਹ ਮੀਟਿੰਗ 'ਚ ਅੱਜ ਉਹ ਗੈਰ ਹਾਜ਼ਰ ਸੀਗੇ।
ਕਿੰਨੇ ਬੋਰਡ ਲੱਗਣੇ?
ਤੇ ਵੀ ਕਿੰਨੇ ਬੋਰਡ ਲੱਗਣੇ ਨੇ, ਕੀ ਕੀ ਉਹਨਾਂ ਦਾ ਰੇਟ ਆ, ਤੇ ਉਹਨਾਂ ਨੇ ਅੱਜ ਤਾਈਂ ਸਾਨੂੰ ਦਿੱਤਾ ਨਹੀਂ। ਤੇ ਅਸੀਂ ਅੱਜ ਉਹਨਾਂ ਨੂੰ ਸ਼ੋਕਾ ਨੋਟਿਸ ਵਗੈਰਾ ਵੀ ਕੱਢਿਆ ਵੀ ਭਾਈ ਸਾਨੂੰ ਕਿਉਂ ਨਹੀਂ ਦੇ ਰਹੇ। ਤੇ ਹੁਣ ਅਜੇ ਤਾਈਂ ਸਾਨੂੰ ਕਾਪੀ ਨਹੀਂ ਮਿਲੀ ਹੈਗੀ।
ਅਜੇ ਤੱਕ ਕਾਪੀ ਅੱਜ ਕੀ ਮਸਲਾ ਹੋਇਆ ਜੀ? ਕਿਉਂ?
ਅੱਜ ਮਸਲਾ ਇਹ ਹੋਇਆ ਵੀ ਅਸੀਂ ਭਾਈ ਇਹਨੂੰ ਮਤਾ ਪਾ ਕੇ ਜਾਂ ਤਾਂ ਉਹਨਾਂ ਦਾ ਕੈਂਸਲ ਕਰੀਏ ਜਾਂ ਸਾਨੂੰ ਉਹਨਾਂ ਦੀ ਡਿਟੇਲ ਦਿਓ ਵੀ ਉਹਨਾਂ ਨੇ ਕਿੰਨੇ ਬੋਰਡ ਲਾਏ ਨੇ, ਕਿੰਨੇ ਉਹਨਾਂ ਦੇ ਪਾਸ ਨੇ, ਕਿੰਨੇ ਪੈਸੇ ਨੇ।
ਕਿੰਨੇ ਪੈਸੇ,
ਹੁਣ ਇਹ ਕੀ ਕਹਿ ਰਹੇ ਆ?
ਉਹ ਕਹਿੰਦੇ ਜੀ ਤੁਹਾਨੂੰ ਕੱਲ੍ਹ ਨੂੰ, ਅਸੀਂ ਉਹਨਾਂ ਨੂੰ ਨੋਟਿਸ ਕੱਢਿਆ ਵੀ ਤਿੰਨ ਦਿਨਾਂ ਦੇ ਅੰਦਰ ਅੰਦਰ ਦੇਵਾਂਗੇ। ਤੇ ਮੈਨੂੰ ਹੁਣੇ ਫੋਨ ਆਇਆ, ਕਹਿੰਦਾ ਵੀ ਕੱਲ੍ਹ ਨੂੰ 10 ਵਜੇ ਅਸੀਂ ਦੇ ਦਿਆਂਗੇ। ਆਹ ਗੱਲ।
ਜੇ ਕੱਲ੍ਹ ਨਹੀਂ ਦਿੰਦੇ ਤਾਂ?
ਕੱਲ੍ਹ ਅਸੀਂ ਤੇ ਆਪਣੇ ਧਰਨਾ ਲਾਵਾਂਗੇ ਤੇ ਕੈਂਸਲ ਕਰਾਂਗੇ ਜੀ। ਐਮਰਜੈਂਸੀ ਮੀਟਿੰਗ ਲਾ ਕੇ ਨਾ ਅਸੀਂ ਇਹ ਕੈਂਸਲ ਕਰਾਂਗੇ।
ਕੀ ਮਸਲਾ ਜੀ?
ਅੱਜ ਮਸਲਾ ਇਹ ਹੋਇਆ ਜੀ, ਜਿਹੜਾ ਤੁਸੀਂ ਵੀ ਦੇਖਿਆ ਹੋਣਾ, ਰਾਏਕੋਟ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਿਹੜੇ ਐਡਵਰਟਾਈਜ਼ਮੈਂਟ ਦੇ ਵੱਡੇ ਬੋਰਡ ਲਾਏ ਗਏ ਆ, ਉਹਨਾਂ ਦਾ ਜਿਹੜੇ ਗਵਰਨਮੈਂਟ ਵੱਲੋਂ ਪਾਸ ਕੁਝ ਘੱਟ ਹੋਏ ਨੇ ਤੇ ਲਾਏ ਗਏ ਉਹ ਕਿਹਦੀ ਮਿਲੀ ਭੁਗਤ ਨਾਲ ਨਜਾਇਜ਼ ਤੌਰ ਤੇ ਬਹੁਤ ਜ਼ਿਆਦਾ ਬੋਰਡ ਜਿਹੜੇ ਆ ਉਹ ਥਾਂ-ਥਾਂ ਸ਼ਹਿਰ ਦੇ ਵਿੱਚ ਲੱਗੇ ਆ। ਉਹਨਾਂ ਦਾ ਵੇਰਵਾ ਵੀ ਕਿੰਨੇ ਸਰਕਾਰ ਵੱਲੋਂ ਪਾਸ ਆ ਤੇ ਕਿੰਨੇ ਨਹੀਂ ਆ, ਉਹਨਾਂ ਦਾ ਵੇਰਵਾ ਅਸੀਂ 21/2/2024 ਦੀ ਮੀਟਿੰਗ ਦੇ ਵਿੱਚ ਪ੍ਰਧਾਨ ਜੀ ਨੇ ਉਹਨਾਂ ਦਾ ਵੇਰਵਾ ਮੰਗਿਆ ਸੀ। 21/2/2024 ਦੀ ਜਿਹੜੀ ਮੀਟਿੰਗ ਸੀ, ਉਹਦੇ ਵਿੱਚ ਮੁਲਾਜ਼ਮਾਂ ਬੰਨੀਓ ਉਹਦਾ ਵੇਰਵਾ ਬਿਲਕੁਲ ਨਹੀਂ ਦਿੱਤਾ ਗਿਆ, ਉਹ ਸੁਪਰਡੈਂਟ ਬੰਨੀਓ ਬਿਲਕੁਲ ਨਹੀਂ ਦਿੱਤਾ ਗਿਆ ਉਹਨਾਂ ਬੰਨੀਓ ਵੇਰਵਾ। ਉਸ ਤੋਂ ਬਾਅਦ ਅੱਜ ਦੀ ਜਿਹੜੀ ਮੀਟਿੰਗ ਸੀ, ਉਸ ਦੇ ਵਿੱਚ ਅਸੀਂ ਈਓ ਸਾਹਿਬ ਕੋਲੇ ਇਸ ਚੀਜ਼ ਦਾ ਮੁੱਦਾ ਰੱਖਿਆ ਵੀ ਜਦੋਂ ਪ੍ਰਧਾਨ ਜੀ ਨੇ ਕਿਸੇ ਚੀਜ਼ ਦਾ ਜੋ ਰਿਕਾਰਡ ਆ ਉਹ ਮੰਗਿਆ ਵਾ, ਉਹਨਾਂ ਨੂੰ ਪ੍ਰੋਵਾਈਡ ਕਿਉਂ ਨਹੀਂ ਕਰਾਇਆ ਗਿਆ? ਜਦੋਂ ਇਸ ਮੁੱਦੇ ਤੇ ਚਲੋ ਈਓ ਸਾਹਿਬ ਕਹਿੰਦੇ ਜੀ ਅਸੀਂ ਜਿਹੜੇ ਮੁਲਾਜ਼ਮ ਨੇ ਇਹ ਕੰਮ ਕੀਤਾ ਵਾ ਜਾਂ ਉਹਨਾਂ ਨੇ ਰਿਕਾਰਡ ਨਹੀਂ ਪ੍ਰੋਵਾਈਡ ਕੀਤਾ, ਉਸ ਦੇ ਖਿਲਾਫ ਅਸੀਂ ਸੋ ਕਾਲਡ ਨੋਟਿਸ ਆ ਜਿਹੜਾ ਉਹ ਜਾਰੀ ਕਰ ਦਿੰਦੇ ਆ, ਤੇ 3 ਦਿਨ ਦਾ ਉਹਨਾਂ ਨੂੰ ਟਾਈਮ ਦਿੱਤਾ। ਸਾਡੀ ਮੰਗ ਇਹ ਸੀ ਵੀ ਜਿਹੜੀ ਅੱਜ ਦੀ ਜੋ ਉਹ ਨੋਟਿਸ ਲਿਖਿਆ ਗਿਆ, ਉਹ ਹਾਊਸ ਦੀ ਮੀਟਿੰਗ ਦੇ ਥਰੂ ਲਿਖਿਆ ਗਿਆ ਨਾ, ਉਸ ਜਿਹੜਾ ਨੋਟਿਸ ਆ ਉਹਦਾ ਵੇਰਵਾ ਜਿਹੜਾ ਹਾਊਸ ਦਾ ਕਾਰਵਾਈ ਰਜਿਸਟਰ ਆ ਉਹਦੇ ਉੱਤੇ ਉਹ ਵੇਰਵਾ ਹੋਣਾ ਚਾਹੀਦਾ। ਈਓ ਸਾਹਿਬ ਦਾ ਵਤੀਰਾ ਇੰਨਾ ਘਟੀਆ ਸਾਡੇ ਪ੍ਰਧਾਨ ਜੀ, ਸਾਡੇ ਮੈਂਬਰਾਂ ਦੇ ਦੂਜਾ ਲਈ ਤੇ ਆਮ ਲੋਕਾਂ ਦਾ ਕੀ ਉਹਦਾ ਵਤੀਰਾ ਹੋਊਗਾ, ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਆਏ, ਆ ਕੇ ਪ੍ਰਧਾਨ ਜੀ ਦੇ ਮੂਹਰੇ ਟੇਬਲ ਤੇ ਉਹ ਨੋਟਿਸ ਨੂੰ ਸੱਟ ਕੇ, ਮੈਂ ਕਹੂੰਗਾ ਵੀ ਪ੍ਰਧਾਨ ਜੀ ਦੇ ਮੂੰਹ ਤੇ ਹੀ ਮਾਰ ਕੇ ਗਏ ਆ ਉਹ ਇੱਕ ਕਿਸਮ ਦਾ ਨੋਟਿਸ। ਉਹਨਾਂ ਦੇ ਮੂੰਹ ਤੇ ਟੇਬਲ ਤੇ ਉਹ ਨੋਟਿਸ ਸੱਟ ਕੇ ਉੱਥੋਂ ਮੀਟਿੰਗ ਦੇ ਵਿੱਚੋਂ ਉੱਠ ਕੇ ਚਲੇ ਗਏ ਜੀ ਮੈਨੂੰ ਬੁਲਾਉਣ ਦੀ ਕੀ ਲੋੜ ਸੀਗੀ, ਆਪ ਹੀ ਲਿਖ ਲਓ। ਇਹਦਾ ਮਤਲਬ ਜਿਹੜਾ ਮੁਲਾਜ਼ਮ ਸਾਨੂੰ ਕੋਈ ਆਪਣਾ ਵੇਰਵਾ ਨਹੀਂ ਦੇ ਰਿਹਾ, ਉਸ ਨੂੰ ਈਓ ਸਾਹਿਬ ਬਚਾ ਰਹੇ ਆ। ਇਹਦਾ ਮਤਲਬ ਈਓ ਦਾ ਉਹਦੇ ਵਿੱਚ ਹਿੱਸਾ ਕੋਈ ਐਡਵਰਟਾਈਜ਼ਮੈਂਟ ਦੇ ਵਿੱਚ, ਜਾਂ ਸਰਕਾਰ ਦਾ ਹਿੱਸਾ, ਜਾਂ ਈਓ ਦਾ ਹਿੱਸਾ, ਜਾਂ ਜਿਹੜੇ ਮੁਲਾਜ਼ਮ ਆ ਉਹਨਾਂ ਦਾ ਹਿੱਸਾ ਵਾ। ਸੋ ਅਸੀਂ ਇਸ ਦੇ ਜੋ ਜਿਹੜਾ ਵੀ ਅੱਜ ਈਓ ਦਾ ਵਰਤਾਰਾ ਸੀਗਾ, ਉਸ ਦੇ ਖਿਲਾਫ ਅਸੀਂ ਅੱਜ ਨਾਅਰੇਬਾਜ਼ੀ ਜਿਹੜੀ ਆਹ ਸਾਡਾ ਰੋਸ ਪ੍ਰਦਰਸ਼ਨ ਆ ਉਹ ਕੀਤਾ ਗਿਆ। ਸਾਨੂੰ 2 ਦਿਨ ਦਾ ਜਾਂ ਕੱਲ੍ਹ ਦਾ ਜਾਂ 3 ਦਿਨ ਦਾ ਜਿਹੜਾ ਟਾਈਮ ਦਿੱਤਾ ਗਿਆ, ਅਸੀਂ ਉਸ ਟਾਈਮ ਤੋਂ ਬਾਅਦ ਨਗਰ ਕੌਂਸਲ ਦੇ ਈਓ ਦੇ ਖਿਲਾਫ ਤੇ ਨਗਰ ਕੌਂਸਲ ਰਾਏਕੋਟ ਦੇ ਮੁਲਾਜ਼ਮਾਂ ਦੇ ਖਿਲਾਫ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਤੇ ਸਾਰੇ ਰਾਏਕੋਟ ਸ਼ਹਿਰ ਦੇ ਲੋਕਾਂ ਨੂੰ, ਨਗਰ ਨਿਵਾਸੀਆਂ ਨੂੰ ਅਸੀਂ ਇਸ ਚੀਜ਼ ਤੋਂ ਜਾਣੂ ਕਰਵਾਵਾਂਗੇ ਵੀ ਜਿਹੜੇ ਇਹ ਵੱਡੇ ਵੱਡੇ ਬੋਰਡ ਲਾਏ ਗਏ ਆ, ਇਹਨਾਂ ਦੇ ਵਿੱਚੋਂ ਸਰਕਾਰੀ ਜਿਹੜੀ ਜਿੰਨੇ ਨੰਬਰ ਦਿੱਤੇ ਗਏ ਆ, ਉਹਨਾਂ ਤੋਂ ਇਲਾਵਾ ਜਿਹੜੇ ਬੋਰਡ ਲਾਏ ਗਏ ਆ, ਉਹਨਾਂ ਦੇ ਪੈਸੇ ਕੌਣ ਕੌਣ ਖਾ ਰਿਹਾ।
ਤੇ ਇੱਕ ਸਾਨੂੰ ਇਹ ਪਤਾ ਲੱਗਿਆ ਸੀ ਕਿ ਇਹਦਾ ਟੈਂਡਰ ਵੀ ਬਹੁਤ ਘੱਟ ਰਕਮ 'ਚ ਹੋਇਆ।
ਸਰ, ਕਾਪੀ ਉਹ ਨਹੀਂ ਪ੍ਰੋਵਾਈਡ ਕਰ ਰਹੇ ਨਾ। ਜੇ ਹੁਣ ਸਾਨੂੰ ਕੋਈ ਰਿਕਾਰਡ ਉਹਦਾ ਪ੍ਰੋਵਾਈਡ ਕਰਨਗੇ, ਫੇਰ ਹੀ ਅਸੀਂ ਤੁਹਾਨੂੰ ਲੋਕਾਂ ਮੂਹਰੇ ਇਹ ਜਾਣਕਾਰੀ ਰੱਖ ਸਕਦੇ ਹਾਂ ਨਾ ਵੀ ਕਿੰਨੇ ਦਾ ਟੈਂਡਰ ਹੋਇਆ ਜੀ, ਕਿੰਨੇ ਬੋਰਡ ਲੱਗਣੇ ਚਾਹੀਦੇ ਆ, ਕੀ ਉਹਦਾ ਰੇਟ ਫਿਕਸ ਹੋਇਆ, ਕੀ ਉਹਦਾ ਸਾਈਜ਼ ਫਿਕਸ ਹੋਇਆ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜੋ ਇਹ ਟੈਂਡਰ ਪਾਇਆ ਗਿਆ, ਕਿਸੇ ਵੀ ਕੌਂਸਲਰ ਨੂੰ ਪਤਾ ਨਹੀਂ ਇਹਦਾ?
ਹਾਊਸ ਨੂੰ ਨਹੀਂ ਪਤਾ ਜੀ। ਨਾ ਜੀ ਨਾ, ਹਾਊਸ ਨੂੰ ਨਹੀਂ ਪਤਾ।
ਇਹਦੀ ਕੋਈ ਟੈਂਡਰ ਹੋਇਆ ਆਨਲਾਈਨ ਜੀ, ਬਟ ਉਹ ਟੈਂਡਰ ਦੀ ਕੋਈ ਕਾਪੀ, ਕੋਈ ਵੇਰਵਾ ਕਿਸੇ ਵੀ ਮੁਲਾਜ਼ਮ ਨੂੰ, ਪ੍ਰਧਾਨ ਨੂੰ, ਕਿਸੇ ਨੂੰ ਵੀ ਮੁਲਾਜ਼ਮਾਂ ਨੇ ਨਹੀਂ ਪ੍ਰੋਵਾਈਡ ਕੀਤਾ ਗਿਆ।
ਤੁਹਾਨੂੰ ਕੀ ਕਾਰਨ ਲੱਗਦਾ ਵੀ ਇਹ ਕਿਉਂ ਨਹੀਂ ਦੇ ਰਹੇ?
ਮਿਲੀ ਭੁਗਤ ਆ ਜੀ, ਪੂਰੀ ਮਿਲੀ ਭੁਗਤ ਆ ਜੀ, ਪੂਰੀ ਘਪਲੇਬਾਜ਼ੀ ਆ ਜੀ। ਈਓ ਦਾ ਵੀ ਹਿੱਸਾ ਉਹਦੇ ਵਿੱਚ ਹੋ ਸਕਦਾ, ਹੋ ਸਕਦਾ ਕਿ ਹੈਗਾ ਹੀ ਆ, ਜਦੋਂ ਉਹ ਕਾਰਵਾਈ ਉਹ ਪਾ ਹੀ ਨਹੀਂ ਰਿਹਾ। ਮੁਲਾਜ਼ਮਾਂ ਦਾ ਵੀ ਉਹਦੇ ਵਿੱਚ ਹਿੱਸਾ ਹੈਗਾ।
ਕਾਪੀ ਦੀ ਮੰਗ 20 ਦਿਨ ਤੋਂ ਕਰ ਰਹੇ ਹਾਂ ਆਪਾਂ।
ਹੋਰ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਜੋ ਵੀ ਨਗਰ ਕੌਂਸਲ ਰਾਏਕੋਟ ਦੇ ਵਿੱਚ ਮੁਲਾਜ਼ਮ ਜੋ ਇਦਾਂ ਦੇ ਗਲਤ ਕੰਮ ਕਰ ਰਹੇ ਆ, ਅਸੀਂ ਉਹਨਾਂ ਦੀ ਆਵਾਜ਼ ਆ ਜਿਹੜੀ ਉਹ ਲੋਕਾਂ ਸਾਹਮਣੇ ਐਦਾਂ ਹੀ ਰੱਖਦੇ ਰਹਾਂਗੇ।
ਜਿਹੜੇ ਪਰਮਿਸ਼ਨ ਤੋਂ ਵੱਧ ਲੱਗੇ ਹੋਏ ਆ ਬੋਰਡ, ਉਹ
ਉਹ ਪਟਾਏ ਜਾਣ ਜੀ, ਅਸੀਂ ਉਹਨਾਂ ਨੂੰ
ਜਿਹੜੇ ਬੋਰਡ ਪਰਮਿਸ਼ਨ ਤੋਂ ਬਿਨਾਂ ਲਾਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਪੱਟਣੇ ਚਾਹੀਦੇ ਆ ਜੀ। ਜਦੋਂ ਇੱਕ ਕੋਈ ਰੇਹੜੀ ਫੜੀ ਵਾਲਾ ਕੋਈ ਵੈਸੇ ਹੀ ਰੋਡ ਤੇ ਲਾ ਕੇ ਖੜ ਜਾਵੇ, ਮੁਲਾਜ਼ਮ ਤਾਂ ਜਿਹੜੀ ਉਹਦੇ ਵੀ ਰੇਹੜੀ ਚੱਕਣ ਵੀ ਚਲੇ ਜਾਂਦੇ ਆ, ਤੇ ਦੂਜੇ ਪਾਸੋਂ ਇੱਕ ਕੰਪਨੀ ਵਾਲਾ ਆ ਗਿਆ ਤੇ ਉਹ ਆ ਕੇ ਤੁਹਾਡੇ ਸ਼ਹਿਰ ਦੇ ਵਿੱਚ ਤੁਹਾਡੀ ਹਿੱਕ ਦੇ ਉੱਤੇ ਐਡੇ ਐਡੇ ਬੋਰਡ ਲਾ ਗਿਆ ਤੇ ਤੁਹਾਨੂੰ ਪਤਾ ਨਹੀਂ ਲੱਗਿਆ। ਇੰਨੀ ਇੰਨੀ ਜ਼ਿਆਦਾ ਘਪਲੇਬਾਜ਼ੀ ਨਗਰ ਕੌਂਸਲ ਰਾਏਕੋਟ ਦੇ ਵਿੱਚ ਮੁਲਾਜ਼ਮਾਂ ਵੱਲੋਂ ਕੀਤੀ ਜਾ ਰਹੀ ਆ ਕਿ ਇਹਦਾ ਜਿੰਨਾ ਵੀ ਹਿਸਾਬ ਕਿਤਾਬ ਆ ਅਸੀਂ ਲੈ ਕੇ ਰਹਾਂਗੇ, ਚਾਹੇ ਸਾਨੂੰ ਧਰਨਾ ਲਾਉਣਾ ਪਵੇ, ਚਾਹੇ ਸਾਨੂੰ ਜਿਹੜਾ ਕੁਝ ਮਰਜ਼ੀ ਕਰਨਾ ਪਵੇ। ਧੰਨਵਾਦ।
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ।
ਕੀ ਗੱਲਬਾਤ ਆ ਜੀ?
ਮੇਰੇ ਜਿਹੜੇ ਹੈਗੇ ਆ ਮਿਸਿਸ ਮੇਰੇ ਕਾਉਂਸਲਰ ਹੈ ਵਾਰਡ ਨੰਬਰ 1 ਤੋਂ ਹੀ। ਆਪਾਂ ਨਾ ਇੱਕ ਅਸੀਂ ਮੈਂ ਦਸ਼ਮੇਸ਼ ਖੇਡ ਮੇਲੇ ਦਾ ਜਿਹੜਾ ਹੈਗਾ ਮੈਂਬਰ ਆ ਜੀ, ਜੋ ਮੰਨ ਲਓ 51 ਸਾਲ ਹੋ ਗਏ ਟੂਰਨਾਮੈਂਟ ਹੁੰਦੇ ਨੂੰ, ਇੱਕ ਸਾਂਝਾ ਫੰਕਸ਼ਨ ਹੁੰਦਾ। ਇਹ ਜੋ ਬੋਰਡਾਂ ਦੀ ਐਡਵਰਟਾਈਜ਼ਮੈਂਟ ਵਾਲੇ ਜਿਹੜੇ ਨਾਮਧਾਰੀ ਵਾਲੇ ਆ, ਉਹਨਾਂ ਨੇ ਮੇਰੇ ਤੋਂ 35,000 ਰੁਪਇਆ ਮੰਗਿਆ ਜੀ। 10 ਤੋਂ 12 ਦਿਨ ਦਾ ਸਾਡਾ ਜਿਹੜੇ ਐਡ ਲਾਉਣੀ ਸੀ ਇਹ, ਤੇ 22,000 ਰੁਪਇਆ ਮੈਂ ਉਹਨਾਂ ਨੂੰ ਗੂਗਲ ਪੇ ਕੀਤਾ ਜੀ, ਤਾਂ ਸਾਨੂੰ ਉਹਨਾਂ ਨੇ ਬੋਰਡ ਲਾਉਣ ਦੀ ਪਰਮਿਸ਼ਨ ਦਿੱਤੀ ਹੈ, ਜਿਹੜੀ ਬਹੁਤ ਲੁੱਟ ਮਚਾਈ ਹੋਈ ਇਹਨਾਂ ਨੇ।
ਤੇ ਕੁੱਲੇ ਸਾਲ ਦਾ ਕਿੰਨੇ ਦਾ ਟੈਂਡਰ ਹੈ ਇਹ?
ਇਹ ਤਕਰੀਬਨ 3.5 ਲੱਖ ਦਾ ਹੈਗਾ ਜੀ ਲਗਭਗ।
ਜਾਣੀ ਤੁਹਾਡੇ ਕਹਿਣ ਦਾ ਮਤਲਬ ਵੀ ਜੇ 3.5 ਲੱਖ ਦਾ ਤਾਂ ਇਹ ਕੁਝ ਦਿਨਾਂ ਦੇ ਵਿੱਚ ਹੀ ਇੰਨਾ ਰੁਪਈਆ ਕੰਮ?
ਹਾਂਜੀ, ਮੈਂ ਤਾਂ 10 12 ਕੁ ਦਿਨ, ਉਹ ਵੀ ਸਾਂਝਾ, ਮੇਰਾ ਕੋਈ ਪਰਸਨਲ ਨਹੀਂ ਸੀ, ਖੇਡ ਮੇਲੇ ਦਾ ਸੀਗਾ।
ਤੇ ਰਾਏਕੋਟ ਸ਼ਹਿਰ 'ਚ ਕਿੰਨੇ ਕੁ ਇਹੋ ਜਿਹੇ ਬੋਰਡ ਲੱਗੇ ਹੋਏ ਆ?
ਤਕਰੀਬਨ 20 25 ਬੋਰਡ ਲੱਗੇ ਹੋਏ ਜੀ ਇਹ।
ਨਜਾਇਜ਼ ਲੱਗੇ?
ਨਜਾਇਜ਼ ਲੱਗੇ ਜਾਂਦੇ, ਜਿਨ੍ਹਾਂ ਦਾ ਜਿਹੜਾ ਹੈਗਾ ਟੈਂਡਰ ਉਹ ਹੁਣ ਦੱਸ ਰਹੇ ਆ ਵੀ 4 4 ਕੁ ਬੋਰਡਾਂ ਦਾ ਤਕਰੀਬਨ ਹੈਗਾ ਗਾ।
ਤੇ ਤੁਹਾਡੇ ਕਹਿਣ ਦਾ ਮਤਲਬ ਵੀ ਵੱਡੇ ਪੱਧਰ ਤੇ ਘਪਲੇਬਾਜ਼ੀ ਹੋ ਰਹੀ ਹੈ।
ਬਿਲਕੁਲ ਹੋ ਰਹੀ ਹੈ ਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਇਹਨਾਂ ਦੇ ਜਿਹੜੇ ਹੈਗੇ ਲੁੱਟ ਜਿਹੜੇ ਲੋਕਾਂ ਤੋਂ ਜਿਹੜੇ ਬਚਾਇਆ ਜਾਵੇ ਲੋਕਾਂ ਨੂੰ।